ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਾਸਤੇ ਬੜੀ ਫਖਰ ਵਾਲੀ ਗੱਲ ਹੈ ਕਿ ਸਾਡੇ ਨਾਲ ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੀ ਜੰਗ ਦੇ ਜੰਗੀ ਯੋਧੇ ਸਿਪਾਹੀ ਬਲੌਰ ਸਿੰਘ ਜੀ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਮੌਜੂਦ ਹੈ। ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹਨਾਂ ਦਾ ਜਿਹੜਾ ਸੈਨਿਕ ਜੀਵਨ ਕਿਸ ਤਰ੍ਹਾਂ ਦਾ ਰਿਹਾ, ਲੜਾਈਆਂ ਦੇ ਵਿੱਚ ਇਹਨਾਂ ਨੇ ਕਿਸ ਤਰ੍ਹਾਂ ਯੋਗਦਾਨ ਪਾਇਆ, ਭਾਰਤ ਮਾਤਾ ਦੀ ਰੱਖਿਆ ਕੀਤੀ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਹੁਣ ਆਪਣੀ ਜ਼ਿੰਦਗੀ ਕਿਸ ਤਰ੍ਹਾਂ ਬਤੀਤ ਕਰ ਰਹੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਇਹ ਦੱਸੋ ਜੀ, ਠੀਕ ਠਾਕ, ਵਧੀਆ, ਚੜ੍ਹਦੀ ਕਲਾ?
ਹਾਂਜੀ।
ਬਹੁਤ ਹੀ ਵਧੀਆ ਗੱਲ ਹੈ ਜੀ। ਤੇ ਬੜੇ ਫਖਰ ਵਾਲੀ ਗੱਲ ਹੈ ਕਿ ਤੁਸੀਂ ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੀ ਲੜਾਈ ਲੜੀ ਹੈ।
ਹਾਂਜੀ।
ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਤੰਦਰੁਸਤ ਹੋ, ਬਹੁਤ ਵਧੀਆ।
ਹਾਂਜੀ।
ਸਾਡੇ ਨਾਲ ਬੈਠ ਕੇ ਗੱਲਾਂ ਬਾਤਾਂ ਕਰ ਰਹੇ ਹੋ। ਤੇ ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੂੰਗਾ ਜੀ ਕਿ ਅਹ, ਤੁਹਾਡਾ ਆਰਮੀ ਨੰਬਰ ਕਿੰਨਾ ਸੀ?
ਮੇਰਾ ਆਰਮੀ ਨੰਬਰ ਚੁਤਾਲੀ ਚਾਲੀ ਛੇ ਅਠੱਤਰ।
ਚੁਤਾਲੀ ਚਾਲੀ ਛੇ ਸੌ ਅਠੱਤਰ।
ਅਠੱਤਰ।
ਤੇ ਤੁਸੀਂ ਮਤਲਬ ਕਿਹੜੇ, ਤੁਹਾਨੂੰ ਯਾਦ ਹੈ ਡੇਟ ਭਰਤੀ ਹੋਣ ਦੀ?
ਹਾਂਜੀ।
ਹਾਂਜੀ।
ਉੱਨੀ ਬਾਰਾਂ ਤਰਤਾਲੀ।
ਉੱਨੀ ਬਾਰਾਂ
ਤਰਤਾਲੀ।
ਤਰਤਾਲੀ, ਇਹ ਤੁਹਾਡੀ ਜਨਮ ਜਨਮ ਤਰੀਕ ਹੈ?
ਤੇ ਉੱਨੀ ਬਾਰਾਂ ਤਰਤਾਲੀ ਦਾ ਜੀ ਸਾਡਾ ਜਨ- ਜਨਮ ਤਰੀਕ ਆ।
ਅੱਛਾ ਜੀ, ਉੱਨੀ ਬਾਰਾਂ ਤਰਤਾਲੀ।
ਤਰਤਾਲੀ।
ਤੇ ਜਿਹੜੀ ਭਰਤੀ ਹੋਣ ਦੀ ਡੇਟ ਤੁਹਾਡੀ?
ਉਹ ਵੀ ਉੱਨੀ ਬਾਰਾਂ ਬਾਹਠ।
ਉੱਨੀ ਬਾਰਾਂ ਬਾਹਠ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਣਾ ਪਿੰਡ ਕਿਹੜਾ ਜੀ?
ਮੇਰਾ ਪਿੰਡ ਜੀ ਪਿਛਲਾ ਹੈਗਾ ਅਮਰਗੜ੍ਹ ਕਲੇਰ।
ਅਮਰਗੜ੍ਹ ਕਲੇਰ।
ਹਾਂ, ਨਾਲ।
ਠੀਕ ਹੈ ਜੀ। ਤੇ ਹੁਣ ਤੁਸੀਂ ਉੱਥੇ ਹੀ ਰਹਿ ਰਹੇ ਹੋ?
ਨਹੀਂ ਜੀ, ਮੈਂ ਹੁਣ ਸਿੱਧਵਾਂ ਬੇਟ ਆ ਗਿਆ।
ਹੁਣ ਤੁਸੀਂ ਸਿੱਧਵਾਂ ਬੇਟ ਜਾ ਗਏ।
ਹਾਂ, ਇੱਥੇ ਜਗ੍ਹਾ ਲੈ ਲਈ।
ਠੀਕ ਹੈ ਜੀ। ਤੇ ਅ- ਮਾਤਾ ਜੀ ਦਾ ਨਾਮ?
ਚੰਦ ਕੌਰ।
ਤੇ ਪਿਤਾ ਜੀ ਦਾ ਨਾਮ ਜੀ?
ਬਿਸ਼ਨ, ਜਮਾਦਾਰ ਬਿਸ਼ਨ ਸਿੰਘ।
ਜਮਾਦਾਰ ਬਿਸ਼ਨ ਸਿੰਘ। ਇਹਦਾ ਮਤਲਬ ਉਹ ਵੀ ਪਹਿਲਾਂ ਅੰਗਰੇਜ਼ਾਂ ਦੀ ਫੌਜ ਦੇ ਵਿੱਚ ਸੀ।
ਅੰਗਰੇਜ਼ਾਂ ਫੌਜ ਵਿੱਚ।
ਠੀਕ ਹੈ। ਤੁਹਾਡੇ ਤੋਂ ਇਲਾਵਾ ਹੋਰ ਤੁਹਾਡੇ ਪਰਿਵਾਰ ਦੇ ਵਿੱਚ ਕਿਹੜੇ ਕਿਹੜੇ ਫੌਜੀ ਹੈਗੇ?
ਮੇਰਾ ਵੱਡਾ ਭਾਈ ਸਾਹਿਬ ਭਾਗ ਸਿੰਘ।
ਅੱਛਾ ਜੀ।
ਨਾਇਬ ਸੂਬੇਦਾਰ।
ਨਾਇਬ ਸੂਬੇਦਾਰ ਭਾਗ ਸਿੰਘ।
ਭਾਗ ਸਿੰਘ।
ਠੀਕ ਹੈ। ਉਹ ਕਿਹੜੀ ਬਟਾਲੀਅਨ ਦੇ ਵਿੱਚ ਸੀਗੇ ਜੀ?
ਉਹ ਬਟਾਲੀਅਨ ਦਾ ਨਹੀਂ ਪਤਾ ਜੀ, ਉਹ ਉਹ ਜਦੋਂ ਅੰਗਰੇਜ਼ ਜਾਣ ਲੱਗੇ ਨਾ, ਉਦੋਂ ਸਾਨੂੰ ਜ਼ਮੀਨ ਕੱਟ ਕੇ ਦੇ ਗਏ ਸੀ।
ਅੱਛਾ ਜੀ।
ਮੇਰੇ ਪਿਓ ਨੂੰ ਤੇ ਭਰਾ ਨੂੰ ਬੁਲਾਇਆ ਉਹਨਾਂ ਦਫ਼ਤਰ ਦੇ ਵਿੱਚ।
ਅੱਛਾ ਜੀ।
ਤੇ ਜ਼ਮੀਨ ਕੱਟ ਕੇ ਦੇ ਗਏ। ਮਹਾਰਾਜਾ ਉਹਦਾ ਕਹਿੰਦਾ ਵੀ ਮੈਂ ਜ਼ਮੀਨ ਤਾਂ ਦੇਊਂਗਾ ਜੇ ਮੇਰੇ ਕੋਲੇ ਰਹੋਗੇ।
ਅੱਛਾ ਜੀ।
ਹਾਂ।
ਠੀਕ ਹੈ ਜੀ।
ਉਹ ਫਿਰ ਸਾਨੂੰ ਉੱਧਰ ਰਹਿਣਾ ਪਿਆ।
ਤੇ ਫਿਰ ਤੁਸੀਂ ਮਤਲਬ ਅਹ, ਜਦੋਂ ਭਰਤੀ ਹੋਏ ਸੀਗੇ ਉੱਨੀ ਸੌ ਬਾਹਠ ਦੇ ਵਿੱਚ, ਤੇ ਤੁਸੀਂ ਕਿਹੜੀ ਜਗ੍ਹਾ ਤੇ ਟ੍ਰੇਨਿੰਗ ਕਰਨ ਵਾਸਤੇ ਗਏ ਸੀ?
ਹਾਂ। ਹਾਂਜੀ। ਮੇਰਠ।
ਮੇਰਠ।
ਹਾਂ।
ਸਿੱਖ ਰਾਈ ਰੈਜੀਮੈਂਟਲ ਸੈਂਟਰ ਮੇਰਠ।
ਹਾਂ, ਮੇਰਠ ਸੀ।
ਠੀਕ ਹੈ ਜੀ। ਫਿਰ ਇੱਕ ਸਾਲ ਦੀ ਟ੍ਰੇਨਿੰਗ ਕੀਤੀ ਹੋਣੀ ਆ?
ਹਾਂ ਹਾਂ, ਛੇ ਮਹੀਨੇ।
ਛੇ ਮਹੀਨੇ ਦੀ ਟ੍ਰੇਨਿੰਗ ਕੀਤੀ।
ਹਾਂ, ਛੇ ਮਹੀਨੇ
ਤੇ ਉਦੋਂ ਮਤਲਬ ਜਿਹੜੀ ਬਾਹਰ ਦੀ ਲੜਾਈ ਉਹ ਲੱਗ ਕੇ ਹਟ ਗਈ ਸੀ?
ਹਾਂ, ਉਹ ਲੜ ਕੇ ਹਟ ਗਈ, ਚੀਨ ਦੇ ਨਾਲ ਸੀ।
ਚੀਨ ਦੇ ਨਾਲ, ਹਾਂਜੀ।
ਹਾਂ।
ਤੇ ਫਿਰ ਜਿਹੜੀ ਤੁਹਾਡੀ ਪਹਿਲੀ ਬਟਾਲੀਅਨ ਸੀ ਜਿਹਦੇ ਵਿੱਚ ਤੁਸੀਂ ਪੋਸਟਿੰਗ ਆਏ, ਉਹ ਕਿਹੜੀ ਬਟਾਲੀਅਨ ਸੀ?
ਥਰਡ ਸਿੱਖ ਲਾਈ।
ਥਰਡ ਸਿਖਲਾਈ।
ਹਾਂ।
ਠੀਕ ਹੈ ਜੀ।
ਕੈਰੀ।
ਹਾਂਜੀ।
ਚੀਨ ਦਾ ਬਾਰਡਰ।
ਤੇ ਅੱਛਾ, ਚੀਨ ਦੇ ਬਾਰਡਰ ਦੇ ਉੱਪਰ ਗਏ ਸੀ ਤੁਸੀਂ?
ਹਾਂ, ਚੀਨ ਦੇ ਬਾਰਡਰ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਜਿਹੜੀ ਉੱਨੀ ਸੌ ਪੈਂਹਠ ਦੀ ਲੜਾਈ ਹੈ, ਉਹ ਤੁਸੀਂ ਕਿਹੜੀ ਜਗ੍ਹਾ ਤੇ ਲੜੀ ਹੈ ਜੀ?
ਉਹ ਜੰਮੂ ਕਸ਼ਮੀਰ।
ਜੰਮੂ ਕਸ਼ਮੀਰ ਕਿਹੜੀ ਜਗ੍ਹਾ ਤੇ ਸੀ?
ਕਾ ਕਾਲੀਧਾਰ ਪਹਾੜੀ।
ਕਾਲੀਧਾਰ ਪਹਾੜੀ ਤੇ ਲੜੀ ਸੀ?
ਹਾਂ।
ਸੁੰਦਰਬਨੀ।
ਸੁੰਦਰ ਬਣੀ।
ਠੀਕ ਹੈ। ਤੇ ਇਹਦਾ ਮਤਲਬ ਵੀ ਜਦੋਂ ਲੜਾਈ ਲੱਗ ਗਈ ਸੀ ਤੇ ਉਦੋਂ ਫਿਰ ਤੁਹਾਨੂੰ ਥ੍ਰੀ ਸਿਖਲਾਈ ਦੇ ਵਿੱਚੋਂ ਛੇ ਸਿਖਲਾਈ ਦੇ ਵਿੱਚ ਪੋਸਟਿੰਗ ਭੇਜ ਦਿੱਤਾ ਜੀ?
ਹੂੰ। ਹੂੰ। ਹਾਂ, ਉਹਦੇ ਪੋਸਟ ਵੀ ਭੇਜਤਾ।
ਤੁਹਾਡੇ ਨਾਲ ਕਿੰਨੇ ਜਵਾਨ ਆਏ ਸੀ ਹੋਰ?
ਹੋਰ ਸੀ ਸਾਡੇ ਸੀ ਬੱਤੀ ਬੰਦੇ ਸੀ।
ਬੱਤੀ ਬੰਦੇ ਸੀਗੇ।
ਹਾਂ।
ਤੇ ਤੁਹਾਨੂੰ ਛੇ ਸਿਖਲਾਈ ਦੇ ਵਿੱਚ ਕਿਹੜੀ ਕੰਪਨੀ ਦੇ ਵਿੱਚ ਡਿਟੇਲ ਕੀਤਾ ਸੀ?
ਡੀ।
D company, ਡੈਲਟਾ ਕੰਪਨੀ।
ਹਾਂ, ਡੈਲਟਾ।
ਉਹਨਾਂ ਦੇ ਕੰਪਨੀ ਕਮਾਂਡਰ ਸਾਹਿਬ ਦਾ ਨਾਮ ਯਾਦ ਆਉਂਦਾ ਜੀ?
L P G S Virk.
Major G S Virk.
ਹਾਂ, ਦਿੱਲੀ ਲਾਗੇ ਦੇ।
ਠੀਕ ਹੈ ਜੀ। ਦਿੱਲੀ ਦੇ ਲਾਗੇ ਦੇ ਸੀ?
ਹਾਂ।
ਕਿ- ਕਿਸ ਤਰ੍ਹਾਂ ਦੇ ਸੀ ਉਹ ਮਤਲਬ?
ਬਹੁਤ ਵਧੀਆ, ਬੜੇ ਜਵਾਨ ਸੀ।
ਬੜੇ ਜਵਾਨ ਅਫਸਰ ਸੀ?
ਬਹੁਤ ਅਫਸਰ ਸੀ, ਬੜਾ ਦਲੇਰ ਅਫਸਰ ਸੀ।
ਬਹੁਤ ਦਲੇਰ ਸੀ।
ਬੜਾ ਦਲੇਰ ਸੀ।
ਅੱਛਾ ਜੀ।
ਉਹਦੇ ਦਲੇਰੀ ਦੇ ਨਾਲ ਹੀ ਅਸੀਂ ਮੁਲਾਕਾਤ ਕਰਨ ਗਏ ਆ ਬਾਰਡਰ ਤੇ।
ਅੱਛਾ, ਮਤਲਬ ਬਾਰਡਰ ਦੇ ਉੱਤੇ ਤੁਸੀਂ ਬਾਅਦ ਦੇ ਵਿੱਚ ਮੁਲਾਕਾਤ ਵੀ ਕਰਨ ਗਏ ਉਹਨਾਂ ਨਾਲ?
ਹਾਂ, ਮੁਲਾਕਾਤ ਵੀ ਕਰਨ ਗਏ ਪਾਕਿਸਤਾਨ ਵਾਲਿਆਂ ਨਾਲ।
ਜਿਸ ਤਰ੍ਹਾਂ ਫਲੈਗ ਮੀਟਿੰਗ ਕਰਕੇ ਜਾਂਦੇ ਆ।
ਹਾਂ।
ਫਿਰ ਉੱਥੇ ਕੋਈ ਉੱਥੋਂ ਦੀ ਕੋਈ ਵਾਰਦਾਤ ਸੁਣਾਓ ਜੀ।
ਉੱਥੋਂ ਦੀ ਵਾਰਦਾਤ ਕੋਈ ਨਹੀਂ ਸੀ। ਜਦੋਂ ਅਸੀਂ ਥੋੜ੍ਹਾ ਪਿੱਛੇ ਹਟ ਕੇ, ਉਹਨਾਂ ਦੇ ਗਨਮੈਨ ਨੇ ਸਾਡੇ ਤੇ ਫਾਇਰ ਕੀਤਾ।
ਅੱਛਾ, ਜਦੋਂ ਫਲੈਗ ਮੀਟਿੰਗ ਖਤਮ ਕਰਕੇ ਆਏ ਸੀ?
ਉਹ ਹਾਂ, ਖਤਮ ਕਰਕੇ ਆਏ। ਉਹਨੇ ਵੀ ਫਾਇਰ ਕੀਤਾ ਸੀ, ਮੈਂ ਵੀ ਫਿਰ ਸਾਡਾ ਗੰਨਰ ਜਿਹੜਾ ਸੀ ਉਹ ਮੋਰਚੇ ਵਿੱਚ ਸੀ ਤੇ ਮੈਂ ਆਖਿਆ ਵੀ ਤੂੰ ਵੀ ਚਲਾ ਓਏ, ਚਲਾ, ਨਹੀਂ ਮੈਨੂੰ ਫੜਾ ਓਏ।
ਅੱਛਾ। ਅੱਛਾ।
ਹੂੰ, ਫਿਰ ਉਹਨੇ ਚਲਾਉਣੀ ਪਈ। ਹਾਂ, ਕੋਈ ਨੁਕਸਾਨ ਨਹੀਂ ਹੋਇਆ।
ਅੱਛਾ, ਤੇ ਕੋਈ ਨੁਕਸਾਨ ਨਹੀਂ ਹੋਇਆ?
ਅਸੀਂ ਨੀਵੇਂ ਹੋ ਕੇ ਮੋਰਚੇ 'ਚ ਵੜ ਗਏ।
ਠੀਕ ਹੈ। ਠੀਕ ਹੈ। ਤੇ ਜਿਸ ਤਰ੍ਹਾਂ ਮੰਨ ਲਓ ਜਿਹੜੇ ਫਲੈਗ ਮੀਟਿੰਗ ਦੇ ਉੱਤੇ ਇੱਕ ਦੂਜੇ ਨੂੰ ਖਵਾਉਂਦੇ ਪਿਆਉਂਦੇ ਵੀ ਆ ਨਾ, ਤੇ ਉਹ ਉਹਦਾ ਕਿਸ ਤਰ੍ਹਾਂ ਹੀ ਮਤਲਬ ਤੁਸੀਂ?
ਹੂੰ। ਹਾਂ ਜੀ, ਹਾਂ। ਉਹ ਜੀ ਸਾਨੂੰ ਉਹਨਾਂ ਨੇ ਰੋਟੀ ਦਿੱਤੀ।
ਅੱਛਾ।
ਰੋਟੀ ਸਾਡੇ ਹੱਥਾਂ 'ਤੇ ਅਫਸਰ ਦੀ, ਮੇਜਰ ਸਾਹਿਬ ਦੀ ਰੱਖੀ।
ਅੱਛਾ ਜੀ।
ਅੱਧੀ ਉਹਨਾਂ ਨੇ ਲਈ, ਅੱਧੀ ਅਸੀਂ ਲਈ। ਫਿਰ ਸਾਡੀ ਚੱਪਾ ਚੱਪਾ ਸਾਨੂੰ ਸਾਰਿਆਂ ਨੂੰ ਹੋਇਆ।
ਅੱਛਾ।
ਪਹਿਲਾਂ ਉਹਨਾਂ ਖਾਧੀ, ਮਗਰੋਂ ਅਸੀਂ ਖਾਧੀ।
ਅੱਛਾ।
ਹਾਂ।
ਠੀਕ ਹੈ। ਮਤਲਬ ਇਹ ਐ- ਇਸ ਤਰ੍ਹਾਂ ਵੰਡ ਕੇ ਖਾਧੀ ਵੀ ਉਹ ਕੋਈ ਮਤਲਬ ਵੀ ਕੋਈ ਇਹ ਨਾ ਹੋਵੇ।
ਹਾਂ, ਉਹ ਡਿਫੈਕਟ, ਕੋਈ ਡਿਫੈਕਟ ਨਾ ਪਵੇ ਵਿੱਚ। ਹਾਂ, ਖਾਣ ਪੀਣ ਸਾਡਾ ਵਾਧੂ ਸੀ।
ਅੱਛਾ, ਠੀਕ ਹੈ ਤੁਸੀਂ। ਅੱਛਾ।
ਜਦੋਂ ਅਸੀਂ ਰਾਸ਼ਨ ਵੰਡਿਆ ਨਾ, ਉਦੋਂ ਮੈਂ ਹੀ ਵੰਡਿਆ ਸਾਰਿਆਂ ਨੂੰ।
ਅੱਛਾ, ਮਤਲਬ ਜਿਵੇਂ ਬੱਕਰੇ ਬੁੱਕਰੇ ਆਪ ਹੀ ਵੱਢਦੇ ਸੀ ਸਾਰੇ?
ਆਪ ਹੀ, ਆਪ ਹੀ।
ਅੱਛਾ।
ਨੇ ਲੋਕਾਂ ਦੇ ਜਵਾਕ ਬੈਠੇ ਸੀਗੇ, ਪਬਲਿਕ ਮੁੰਡੇ ਬਹੁਤ ਬੈਠੇ ਨੇ, ਉਹਨਾਂ ਨੂੰ ਰੋਟੀਆਂ ਖਵਾਤੀਆਂ ਮੀਟ ਤੇ, ਮੈਂ ਰੋਟੀਆਂ ਤੇ ਰੱਖਦਾ ਮੀਟ ਸੁੱਕਾ ਬਣਾਤਾ।
ਹਾਂ। ਅੱਛਾ ਅੱਛਾ, ਠੀਕ ਹੈ। ਚਲੋ ਵਧੀਆ, ਮਤਲਬ ਹੁਣ ਖੁਸ਼ੀਆਂ ਨਾ ਪੂਰੀਆਂ।
ਮੈਂ ਦਿਲ ਹਾਂ ਜੀ, ਹਾਂ, ਪੂਰੀਆਂ ਪੂਰੀਆਂ।
ਤੇ ਜਿਸ ਤਰ੍ਹਾਂ ਮੰਨ ਲਓ ਜਦੋਂ ਛੇ ਸਿਖਲਾਈ ਦੇ ਵਿੱਚ ਤੁਸੀਂ ਆਏ ਸੀਗੇ ਬੱਤੀ ਹੋਰ ਸੈਨਿਕ ਥ੍ਰੀ ਸਿਖਲਾਈ ਦੇ ਵਿੱਚੋਂ, ਤੇ ਜਦੋਂ ਛੇ ਸਿਖਲਾਈ ਦੇ ਵਿੱਚੋਂ ਤੁਸੀਂ ਵਾਪਸ ਜਾਣਾ ਸੀ ਲੜਾਈ ਤੋਂ ਬਾਅਦ ਦੇ ਵਿੱਚ, ਫਿਰ ਤੁਸੀਂ ਥ੍ਰੀ ਸਿਖਲਾਈ 'ਚ ਵਾਪਸ ਗਏ ਹੋ?
ਹਾਂ। ਹੂੰ। ਹਾਂ। ਹਾਂ। ਨਹੀਂ ਜੀ, ਫਿਰ ਅਸੀਂ ਨਵੀਂ ਪਲਟਨ ਦਸ ਸਿੱਖਾਂ ਲੈਣ ਗਏ ਹਾਂ।
ਅੱਛਾ, ਨਵੀਂ ਬਟਾਲੀਅਨ ਦਸ ਸਿਖਲਾਈ ਦੇ ਵਿੱਚ ਗਏ ਸੀ ਤੁਸੀਂ?
ਰਾਮਗੜ੍ਹ ਰਾਂਚੀ।
ਅ, ਰਾਮਗੜ੍ਹ ਰਾਂਚੀ।
ਹਾਂ।
ਤੇ ਜਿਹੜੀ ਇੱਥੇ ਮਤਲਬ ਛੇ ਸਿਖਲਾਈ ਦੇ ਸੂਬੇਦਾਰ ਮੇਜਰ ਸਾਹਿਬ ਉਦੋਂ ਕੌਣ ਸੀ?
ਛੇ ਸਿੱਖਾਂ ਲਈ ਮੇਜਰ ਸਾਹਿਬ
ਤੇ ਜਿਹੜੇ ਮਤਲਬ ਸੂਬੇਦਾਰ ਮੇਜਰ ਦਇਆ ਸਿੰਘ ਸਾਹਿਬ ਸੀ?
ਹਾਂ, ਦਇਆ ਸਿੰਘ ਸਾਹਿਬ ਸੀ, ਹਾਂ।
ਦਇਆ ਸਿੰਘ ਸਾਹਿਬ ਮਤਲਬ ਦਸ ਸਿਖਲਾਈ ਦੇ ਪਹਿਲੇ ਸੂਬੇਦਾਰ ਮੇਜਰ, ਉਹਨਾਂ ਨੇ ਬਟਾਲੀਅਨ ਖੜੀ ਕੀਤੀ ਸੀ।
ਹਾਂ, ਉਹਨਾਂ ਨੇ ਖੜੀ ਕੀਤੀ ਆ।
ਛੇ ਸਿਖਲਾਈ ਦੇ ਵਿੱਚ ਵੀ ਸੂਬੇਦਾਰ ਮੇਜਰ ਉਹੀ ਸੀ?
ਉਹੀ ਸੀ।
ਅੱਛਾ, ਇਹਦਾ ਮਤਲਬ ਜਦੋਂ ਤੁਸੀਂ ਉੱਥੇ ਗਏ ਹੋ ਦਸ ਸਿਖਲਾਈ ਦੇ ਵਿੱਚ, ਛੇ ਸਿਖਲਾਈ ਤੋਂ ਬਾਅਦ ਦੇ ਵਿੱਚ ਤੁਸੀਂ ਦਸ ਸਿਖਲਾਈ 'ਚ ਗਏ ਆ, ਥ੍ਰੀ ਸਿਖਲਾਈ 'ਚ ਨਹੀਂ ਗਏ।
ਹਾਂ ਹਾਂ। ਨਾ, ਮੁਖਤਿਆਰ ਸਿੰਘ, ਮੁਖਤਿਆਰ ਸਿੰਘ, ਮੁਖਤਿਆਰ ਸਿੰਘ।
ਹਾਂਜੀ। ਅੱਛਾ,
ਹਾਂ।
ਠੀਕ ਹੈ। ਤੇ ਫਿਰ ਦਸ ਸਿਖਲਾਈ ਦੇ ਵਿੱਚ ਕਿੰਨੇ ਸਾਲ ਨੌਕਰੀ ਕੀਤੀ?
ਸਾਰੀ ਪੂਰੀ ਸਰਵਿਸ।
ਪੂਰੀ ਸਰਵਿਸ। ਤੇ ਜਦੋਂ ਉੱਨੀ ਸੌ ਇਕਹੱਤਰ ਦੀ ਜਿਹੜੀ ਲੜਾਈ ਸੀ, ਉਹ ਕਿਹੜੀ ਜਗ੍ਹਾ ਤੇ ਲੜੀ ਸੀ ਤੁਸੀਂ?
ਹੂੰ। ਉਹਦੀ ਜੈਪੁਰ ਜੈਪੁਰ ਤੋਂ ਛੋਟੀ ਲਾਈਨ ਗਦਰਾ ਲਾਈਨ ਜਾਂਦੀ ਢਾਈ ਫੁੱਟੀ, ਪਹਾੜੀ ਇਲਾਕਾ ਸੀ।
ਅੱਛਾ। ਅੱਛਾ, ਠੀਕ ਹੈ। ਉਹਦਾ ਉਹਦਾ ਕੀ ਸੀ ਮਤਲਬ, ਜਿਵੇਂ ਜਦੋਂ ਉੱਨੀ ਸੌ ਇਕਹੱਤਰ ਦੀ ਲੜਾਈ ਲੱਗੀ, ਉਹਦੇ ਵਿੱਚ ਤੁਹਾਡਾ ਕੀ ਰੋਲ ਸੀ?
ਸਾਡਾ ਦਾ ਨਹੀਂ ਰੋਲ, ਮੈਂ ਤਾਂ ਗੰਨਾ ਸੀ, ਗੰਨਾ ਸੀ।
ਤੁਸੀਂ ਗੰਨਰ ਸੀ? ਕਿਹੜੀ ਕੰਪਨੀ ਦੇ ਵਿੱਚ ਸੀ?
ਸਾਡੀ ਅਲਫਾ ਕੰਪਨੀ।
ਅੱਛਾ, ਅਲਫਾ ਕੰਪਨੀ ਦੇ ਵਿੱਚ ਗੰਨਰ ਸੀ।
ਹਾਂ।
ਤੇ
ਸਾਡਾ ਦੂਆ ਜਿਹੜਾ ਗੰਨਾ ਸੀ ਨਾ, ਉਹ ਥੋੜ੍ਹਾ ਕਮਜ਼ੋਰ ਸੀ, ਫਿਰ ਮੈਨੂੰ ਪਾਣੀ ਪਈ।
ਅੱਛਾ ਜੀ। ਅੱਛਾ ਜੀ। ਤੇ ਇੱਕ ਜਿਸ ਤਰ੍ਹਾਂ ਮੰਨ ਲਓ ਫਿਰ ਉੱਨੀ ਸੌ ਇਕਹੱਤਰ ਦੀ ਲੜਾਈ ਤੁਸੀਂ ਦਸ ਸਿਖਲਾਈ ਦੇ ਵਿੱਚ ਲੜੀ ਹੈ ਨਾ ਜੀ?
ਹਾਂ, ਉਹਨੂੰ
ਤੇ ਹੋਰ ਕੋਈ ਤੁਹਾਨੂੰ ਮਤਲਬ ਵੀ ਜਿਸ ਤਰ੍ਹਾਂ ਕੋਈ ਯਾਦ ਆਉਂਦਾ, ਫੌਜ ਦੀ ਕੋਈ ਗੱਲਬਾਤ ਯਾਦ ਆਉਂਦੀ ਆ?
ਜ਼ਿਆਦਾ ਸਭ ਆਉਂਦੀ ਆ।
ਅੱਛਾ।
ਤੇ ਸਾਡਾ ਫਿਰ ਕਰਨਲ ਜ਼ਖਮ ਜ਼ਖਮੀ ਹੋ ਗਿਆ ਸੀ, ਉਹ ਫਿਰ ਵਾਪਸ ਕਰਤਾ, ਫਿਰ ਤੂੰ ਆਏ ਸੀ ਸਾਡਾ ਆ ਗਿਆ ਗੁਰਦਿਆ ਗੁਰਦਿਆਲ ਸਿੰਘ ਵਿਰਕ, ਇਹ ਆ ਗਏ ਸੀ ਦਸ ਦੇ ਵਿੱਚ।
ਅੱਛਾ। ਅੱਛਾ। ਉਹ ਅੱਛਾ। ਅੱਛਾ। ਅੱਛਾ, ਉਹ ਦੁਬਾਰਾ ਫਿਰ ਦਸ ਚ ਆ ਗਏ ਸੀ ਉਹ?
ਨਹੀਂ, ਉਹ ਦਸ 'ਚ ਆ ਗਿਆ ਸੀ ਦੁਬਾਰਾ।
ਅੱਛਾ।
ਹਾਂ, ਤੇ ਫਿਰ ਸਾਨੂੰ ਹੌਸਲੇ ਹੋ ਗਏ ਵੀ ਪੁਰਾਣੇ ਬੰਦੇ ਇਕੱਠੇ ਹੋ ਗਏ ਅਸੀਂ ਸਾਰੇ।
ਅੱਛਾ।
ਹਾਂ, ਸਿਗਨਲ ਸੀ ਸਾਡੇ ਨਾ, ਆਪਾਂ ਸਿਗਨਲ ਸੀਗਾ ਆਪਰੇਟਰ। ਹਾਂ, ਬਸ ਚੱਲ ਲੈਂਦੇ ਫਿਰ।
ਅੱਛਾ, ਠੀਕ ਹੈ। ਤੇ ਫਿਰ ਤੁਸੀਂ ਜਦੋਂ ਪੈਨਸ਼ਨ ਆਏ, ਉਹ ਕਿਹੜੇ ਸਾਲ ਚ ਆਈ?
ਜੀ, ਉਹ ਆਇਆ ਸੀ ਅਸੀਂ ਉਨਾਸੀ ਦੇ ਵਿੱਚ, ਉਨਾਸੀ ਦੇ
ਉਨਾਸੀ ਚ। ਤੇ ਠੀਕ ਹੈ, ਜਦੋਂ ਤੁਸੀਂ ਪੈਨਸ਼ਨ ਆਏ ਉਦੋਂ ਪੈਨਸ਼ਨ ਕਿੰਨੀ ਕੁ ਹੁੰਦੀ ਸੀ?
ਪੈਸੇ ਦੀ ਸਾਰੀ ਬਾਹਠ ਰੁਪਏ।
ਬਾਹਠ ਰੁਪਈਏ।
ਹਾਂ,
ਬਾਹਠ ਰੁਪਈਆਂ ਚ ਕੰਮ ਚੱਲ ਜਾਂਦਾ ਸੀ ਵਧੀਆ?
ਉਦੋਂ ਮਹਿੰਗਾਈ ਭੱਤਾ ਹੈ ਨਹੀਂ ਸੀ, ਇੱਥੇ ਸੋਨਾ ਵੀ ਘੱਟ ਸੀ, ਇੱਟ ਵੀ ਘੱਟ ਸੀ, ਸੀਮੈਂਟ ਵੀ ਘੱਟ ਸੀ।
ਅੱਛਾ। ਅੱਛਾ, ਇਹਦਾ ਮਤਲਬ ਗੁਜ਼ਾਰਾ ਵਧੀਆ ਹੋ ਜਾਂਦਾ ਸੀ।
ਟਾਈਮ ਪਾਰੀ ਪਾਇਆ।
ਤੇ ਬਹੁਤ ਵਧੀਆ ਗੱਲ ਹੈ ਜੀ। ਤੇ ਹੁਣ ਕਿਸ ਤਰ੍ਹਾਂ ਮਤਲਬ ਕਿੱਦਾਂ ਦਾ ਲੱਗ ਰਿਹਾ, ਜਿਹੜੀ ਫੌਜ ਦੀ ਨੌਕਰੀ ਕਿੱਦਾਂ ਦੀ ਲੱਗਦੀ ਹੁਣ?
ਨਹੀਂ, ਫੌਜ ਦੀ ਨੌਕਰੀ ਜੀ ਅਸੀਂ ਆਰਾਮ ਵੀ ਬਹੁਤ ਕੀਤਾ ਤੇ ਕੰਮ ਵੀ ਬਹੁਤ ਕੀਤਾ, ਅਸੀਂ ਆਲ ਡਿਊਟੀਆਂ ਸੀ ਮੇਰੇ ਕੋਲ। ਅੱਛਾ।
ਤੇ ਹੁਣ ਜੇ ਕਿਤੇ ਮਤਲਬ ਲੱਗਦਾ ਵੀ ਬਟਾਲੀਅਨ ਵਾਲੇ ਮੈਨੂੰ ਸੱਦਣ, ਤੇ ਜਾਣ ਵਾਸਤੇ ਤਿਆਰ ਹੋ ਤੁਸੀਂ?
ਹਾਂ ਹਾਂ,
ਲੜਾਈ ਲੜੋਗੇ ਜੀ?
ਲੜਨ ਵਾਲੀ ਇਹ ਪੈਂਹਠ ਦੇ ਵਿੱਚ ਵੀ ਤਿਆਰ ਸੀ, ਜਦੋਂ ਰੌਲਾ ਪਿਆ ਗਾ ਉਹ ਉਹ ਉੱਚੀ ਪਹਾੜੀ ਦਾ ਉੱਥੇ
ਟਾਈਗਰ ਹਿੱਲ, ਕਾਰ ਕਾਰਗਲ ਦੇ ਟਾਈਮ ਤੇ।
ਟਾਈਗਰ ਹਿੱਲ, ਕਾਰਗਿਲ ਦੇ ਟਾਈਮ ਤੇ।
ਅੱਛਾ।
ਹਾਂ,
ਮਤਲਬ ਅਜੇ ਪੂਰਾ ਜੋਸ਼ ਆ ਵੀ ਲੜੋਗੇ ਮੋਰਚੇ ਤੇ ਜਾ ਕੇ?
ਹੁਣ ਪੂਰਾ ਜੀ। ਲੈ, ਪੂਰਾ।
ਠੀਕ ਹੈ। ਜਿਹੜੇ ਅੱਜ ਕੱਲ੍ਹ ਦੇ ਜਿਹੜੇ ਮੁੰਡੇ ਆਈ ਹੁਣ ਨਵੇਂ, ਇਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਇਹਨਾਂ ਨੂੰ ਕੀ ਕਰਨਾ ਚਾਹੀਦਾ ਦੇਸ਼ ਦੀ ਖਾਤਰ?
ਹੂੰ, ਹਾਂ। ਇਹਨਾਂ ਦੀ ਸਰਵਿਸ ਘਟਾਤੀ।
ਹਾਂਜੀ।
ਚਾਰ ਸਾਲ ਕਰਤੀ, ਚਾਰ ਸਾਲ ਪਤਾ ਅੱਠ ਸਾਲ।
ਹਾਂਜੀ। ਹਾਂਜੀ, ਅਗਨੀਵੀਰ ਦੀ।
ਅਗਲੀ ਵਾਰੀ।
ਹਾਂਜੀ। ਨਹੀਂ, ਜਿਹੜੇ ਆਪਣੇ ਮੁੰਡੇ ਆਈ ਪਿੰਡਾਂ ਦੇ ਵਿੱਚ, ਜਿਹੜੇ ਮੁੰਡੇ ਹੁਣ ਰਹਿੰਦੇ ਪੜ੍ਹਦੇ ਆ, ਇਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਵੀ ਇਹਨਾਂ ਨੂੰ ਕੀ ਕਰਨਾ ਚਾਹੀਦਾ ਵੱਡੇ ਹੋ ਕੇ?
ਹਾਂ। ਵੱਡੇ ਹੋ ਕੇ ਜੀ ਉਹਨਾਂ ਦੀ ਮੱਤ ਉਹਨਾਂ ਨਾਲ, ਆਪਣੀ ਮੱਤ ਆਪਣੇ ਨਾਲ ਸੀ।
ਅੱਛਾ। ਠੀਕ ਹੈ ਜੀ। ਤੇ ਚਲੋ ਅੱਜ ਇੱਕ ਬੜੀ ਖੁਸ਼ੀ ਦੀ ਗੱਲ ਆ ਵੀ ਤੁਸੀਂ ਮਿਲੇ ਹੋ ਤੇ ਆਪਣੇ ਬਟਾਲੀਅਨ ਛੇ ਸਿਖਲਾਈ ਕਾਲੀਧਾਰ ਪਲਟਣ ਆਪਣਾ ਰੇਜਿੰਗ ਡੇ ਜਿਹੜੀ ਉਹ ਬਰਨਾਲਾ ਮਨਾ ਰਹੀ ਹੈ, ਕਿਉਂਕਿ ਆਪਣੀ ਬਟਾਲੀਅਨ ਜਿਹੜੀ ਉਹ ਬਹੁਤ ਦੂਰ ਹੈ ਤੇ ਬਰਨਾਲਾ ਪੰਜ ਅਕਤੂਬਰ ਨੂੰ ਐਤਵਾਰ ਹੈ ਤੇ ਉੱਥੇ ਆਪਣੀ ਬਟਾਲੀਅਨ ਨੇ ਰੇਜਿੰਗ ਡੇ ਮਨਾਉਣਾ।
ਹਾਂ। ਅੱਛਾ। ਠੀਕ। ਹਾਂ।
ਉੱਥੇ ਸਾਰੇ ਤੁਹਾਡੇ ਨਾਲ ਦੇ ਜਿਹੜੇ ਵਾਰ ਹੀਰੋ ਹੈ ਉਹ ਸਾਰੇ ਹੋਣਗੇ ਤੇ ਉਹਦੇ ਵਾਸਤੇ ਤੁਹਾਨੂੰ ਸੱਦਾ ਪੱਤਰ ਅੱਜ ਤੋਂ ਹੀ ਆਈ।
ਮੌਜੂ ਮੌਜੂਦੇ ਆ ਬੰਦੇ ਆਪਣੇ ਕੋਲ ਹੋਰ ਹੈ ਮਿੱਟੀ ਦੇ ਗਾ ਵੱਡੀ ਗਾਲ ਦੇ।
ਅੱਛਾ।
ਕਰਨ ਹੌਲ ਦਾ ਕਰਨੈਲ ਸਿੰਘ ਨਾਇਕ, ਕਰਨੈਲ ਸਿੰਘ ਤੇ ਇੱਕ ਨਾਇਕ ਹੀ ਅਮਰਜੀਤ ਸਿੰਘ ਡਰਾਈਵਰ।
ਤੇ ਉਹਨਾਂ ਨੂੰ ਵੀ ਆਪਾਂ ਸਾਰਿਆਂ ਨੂੰ ਸੱਦਾ ਪੱਤਰ ਦੇ ਕੇ ਆਵਾਂਗੇ ਤੇ ਆਪਾਂ ਚੱਲਾਂਗੇ।
ਹਾਂ, ਮੈਂ ਚੱਲੂ ਨਾਲ ਲਬਾਰੀ ਬਾ।
ਹਾਂਜੀ ਹਾਂਜੀ, ਠੀਕ ਹੈ। ਫਿਰ ਉੱਥੇ ਮਤਲਬ ਭਰਾ
ਜੇ ਉਹਨੇ ਮੈਨੂੰ ਦੇਖ ਲਿਆ ਉਹਨੇ, ਮੈਂ ਆਟੋਮੈਟਿਕ ਹੀ ਪਹਿਲਾਂ ਉਹ ਕਹਿਣਗੇ ਨਹੀਂ ਨਹੀਂ ਜੀ ਨਹੀਂ।
ਹੂੰ ਚੱਲਣਗੇ ਫਿਰ ਨਾਲ।
ਹਾਂ, ਚੱਲਣਗੇ ਨਾਲ।
ਤੇ ਠੀਕ ਆ, ਫਿਰ ਆਪਾਂ ਉੱਥੇ ਚੱਲ ਕੇ ਤੇ ਵਧੀਆ ਮਨਾ ਕੇ ਆਉਂਦੇ ਆ ਦਿਨ। ਠੀਕ ਹੈ ਜੀ।
ਹਾਂ, ਠੀਕ ਆ, ਚੱਲੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੇ ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਹੈ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਵਾਹਿਗੁਰੂ ਜੀ ਕੀ ਫਤਿਹ।
ਦੇਗ ਤੇਗ ਫਤਿਹ।
ਫਤਿਹ।